एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪਿੰਡ ਬਡਵਾਲਾ ਦੇ ਖਨੌਰੀ ਧਰਨੇ ਨਾਲ ਸੰਬੰਧਿਤ ਕਿਸਾਨ ਚਰਨਜੀਤ ਸਿੰਘ ਕਾਲਾ ਦੀ ਆਵਾਰਾ ਪਸ਼ੂ ਨਾਲ ਟਕਰਾ ਕੇ ਸੜਕ ਹਾਸੇ ਵਿੱਚ ਹੋਈ ਮੌਤ ਪਿੱਛੋਂ ਮ੍ਰਿਤਕ ਕਿਸਾਨ ਦੇ ਪਰਿਵਾਰਕ ਮੈਂਬਰਾਂ ਨਾਲ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਨੇ ਡਿਪਟੀ ਕਮਿਸ਼ਨਰ ਦਫ਼ਤਰ ਫਤਗੜ੍ਹ ਸਾਹਿਬ ਦੇ ਬਾਹਰ ਧਰਨਾ ਲਗਾ ਕੇ ਮ੍ਰਿਤਕ ਦੇ ਪਰਿਵਾਰਾਂ ਲਈ ਮੁਆਵਜ਼ਾ ਸਰਕਾਰੀ ਨੌਕਰੀ ਤੇ ਮ੍ਰਿਤਕ ਕਿਸਾਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਹੈ ਐਸਪੀ 24 ਤੋਂ ਨਿਤਿਸ਼ ਗੋਤਮ ਦੀ ਖਾਸ ਰਿਪੋਰਟ ਐ ਗੁਰਜਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਜ਼ਿਲ੍ਹਾ ਜੂਤ ਕਨਵੀਨਰ ਅੱਜ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਸਰਲਾ ਆਇਆ ਕਿ ਕਿਹਦੇ ਅੱਜ ਜਿਹੜਾ ਸਾਡਾ ਧਰਨਾ ਚੱਲ ਰਿਹਾ ਹੈ ਸਾਡਾ ਕਿਸਾਨ ਖਨੌਰੀ ਬਾਡਰ ਤੇ ਬਿਮਾਰ ਹੋਇਆ ਸੀ ਤੇ ਉਹ ਆਪਣੀ ਦਵਾਈ ਲੈਣ ਲਈ ਪੀਜੀਐ ਜਾ ਰਿਹਾ ਸੀਗਾ ਮੋਟਰਸਾਈਕਲ ਤੇ ਰਸਤੇ ਦੇ ਵਿੱਚ ਵਾਰਾ ਪਸ਼ੂ ਔਰ ਟਕਰਾਉਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਰੱਖੀ ਆ ਵੀ ਜਿਸ ਤਰ੍ਹਾਂ ਦਿੱਲੀ ਕਿਸੇ ਵੀ ਅੰਦੋਲਨ ਦੇ ਨਾਲ ਇਹ ਵੀ ਚਾਹੇ ਦਿੱਲੀ ਅੰਦੋਲਨਾ ਚਾਹੇ ਇਸ ਅੰਦੋਲਨ ਦੇ ਨਾਲ ਸਬੰਧਤ ਕੋਈ ਵੀ ਕਿਸਾਨ ਰਸਤੇ ਦੇ ਵਿੱਚ ਆਉਂਦਾ ਜਾਂਦਾ ਉਹਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ ਉਹਨੂੰ ਮੁੱਖ ਰੱਖਦੇ ਹੋਏ ਇਸ ਪਰਿਵਾਰ ਨੂੰ ਤੁਰੰਤ ਮੁਆਵਜ਼ੇ ਦੀ ਰਾਸ਼ੀ ਤੇ ਪਰਿਵਾਰ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ ਇਸ ਦੇ ਸਬੰਧ ਦੇ ਵਿੱਚ ਸਾਡੀ ਪ੍ਰਸ਼ਾਸਨ ਨਾਲ ਅਸੀਂ ਇਹ ਅਪੀਲ ਕਰਨਾ ਹੈ ਪਰੰਤੂ ਅਜੇ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਡੇ ਨਾਲ ਗੱਲਬਾਤ ਨਹੀਂ ਕਰੀ ਜਾ ਰਹੀ ਇਹ ਡੀਸੀ ਮੈਡਮ ਨਾਲ ਗੱਲ ਹੋਈ ਆ ਬਸੇ ਪਟਾਣਾ ਐਸਜੀਐਮ ਨਾਲ ਗੱਲ ਹੋਈ ਆ ਪਰੰਤੂ ਚਰਨਜੀਤ ਸਿੰਘ ਕਾਲਾ ਕਿੱਥੇ ਹੋਇਆ ਹਾਦਸਾ ਹਾਦਸਾ ਜੇ ਮੋਹਾਲੀ ਜ਼ਿਲ੍ਹੇ ਦਾ ਜਿਹੜਾ ਟੋਲ ਆ ਕਰਾਲੀ ਵਾਲੇ ਰੋਡ ਤੇ ਕਰਾਲੀ ਖਰੜ ਕਰਾਲੀ ਚੰਡੀਗੜ੍ਹ ਰੋਡ ਤੇ ਉੱਥੇ ਇੱਕ ਬਾਬੇ ਦਾ ਢਾਬਾ ਉਹਦੇ ਬਿਲਕੁਲ ਸਾਹਮਣੇ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਹਾਦਸਾ ਹਾਦਸਾ ਪਸ਼ੂ ਟਕਰਾਉਣ ਨਾਲ ਹੋਇਆ ਇਹ ਮੇਰੇ ਫਾਦਰ ਦੀ ਡੈਥ ਹੋ ਗਈ ਸੀ 7 ਤਰੀਕ ਨੂੰ ਐਕਸੀਡੈਂਟ ਹੋਇਆ ਸੀ ਤੇ 11 ਤਰੀਕ ਨੂੰ ਉਹਨਾਂ ਦੀ ਡੈਥ ਦੀ ਨਾਮ ਜਿਹੜਾ ਦਾਦਾ ਦਾ ਚਰਨਜੀਤ ਸਿੰਘ ਕੀ ਹੋਇਆ ਕੀ ਸੀ ਅ ਜਿਹੋ ਡਲੇਅਰ ਸਾਹਿਬ ਕੋਲ ਡਿਊਟੀ ਕਰਦੇ ਸੀਗੇ ਉਹਨਾਂ ਦੇ ਕਮਰੇ ਦੇ ਬਾਹਰ ਖਨੋਰੀ ਬਾਰਡਰ ਤੇ ਤੇ ਉਹ 6 ਤਰੀਕ ਦੀ ਸ਼ਾਮ ਨੂੰ ਉਹਨਾਂ ਦੇ ਮਤਲਬ ਜੋ ਵੀ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਉਹਨਾਂ ਦੇ ਦਰਦ ਉੱਠਿਆ ਤੇ ਉਹ 7 ਤਰੀਕ ਨੂੰ ਸਵੇਰੇ ਖਨੋਰੀ ਤੋਂ ਤੁਰ ਪਏ ਉਹ ਉਹਨਾਂ ਨੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਕਿ ਮੈਂ ਕਿੱਥੇ ਚੱਲਾਂ ਜਾਂ ਕਿੱਥੇ ਨਹੀਂ ਉਹ ਸਵੇਰੇ ਤੁਰੇ ਤੇ 11 ਵਜੇ ਉਹਨਾਂ ਦਾ ਉਹ ਰੇ ਕਰਾਲੀ ਵਾਲੇ ਟੋਲ ਪਲਾਜ਼ੇ ਤੇ ਅੱਗੇ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਨੂੰ ਬਸ 16 ਚ ਭਰਤੀ ਕਰਾਇਆ ਪਹਿਲਾਂ ਫੇਰ ਹੀ ਉਹਨਾਂ ਨੂੰ 16 ਲਿਆਂ ਨੇ ਡੀਜੇ ਹੀ ਰੈਫਰ ਕਰਤਾ ਤੇ ਉੱਥੇ ਉਹਨਾਂ ਨੂੰ ਵੈਂਟੀਲੇਟਰ ਟਾਈਮ ਸਿਰ ਨਾ ਮਿਲਣ ਕਰਕੇ ਅੱਜ ਇਹ ਘਟਨਾ ਵਾਪਰੀ ਕੀ ਮੰਗਨ ਕਰਦੇ ਤੁਸੀਂ ਕੀ ਕਰੋਗੇ ਤੁਸੀਂ ਜੋ ਮੰਗ ਤੇ ਇਹ ਸਾਡੀ ਬਸ ਸਰਕਾਰ ਤੋਂ ਉਹੀ ਹੈ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਪਰਿਵਾਰ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ ਜੇ ਕਰਨਾਕਤਾ ਸਰਕਾਰ ਨੇ ਕੇ ਇਹ ਤਰਨਾ ਐ ਜਾਰੀ ਕਰੋ ਸਰਕਾਰ ਨਹੀਂ ਕਰਾਂਗੇ সংস্কার ਨਹੀਂ ਕਰਾਂਗੇ ਔਰ ਉਨ ਤੱਕ ਕੋਈ ڈاک ਪੋਸਟ ਮਾਰਨ ਦੀ